ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਵੱਡੀ ਅਤੇ ਅਹਿਮ ਖਬਰ ਪਹਿਲਗਾਮ ਨੂੰ ਲੈ ਕੇ। ਇੱਕ ਪਾਸੇ ਜਿੱਥੇ ਅਠਾਈ ਲੋਕ ਨਿਰਦੋਸ਼ ਅੱਤਵਾਦੀਆਂ ਦੇ ਦੁਆਰਾ ਮੌਤ ਦੇ ਘਾਟ ਉਤਾਰ ਦਿੱਤੇ ਗਏ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਸੈਨਾ ਮੁਖੀ ਰਾਜਨਾਥ ਵੱਲੋਂ ਐਲਾਨ ਕੀਤਾ ਗਿਆ ਹੈ, ਜਗ੍ਹਾ ਤੁਹਾਡੀ, ਟਾਈਮ ਤੁਹਾਡਾ, ਜੋ ਕੁਝ ਵੀ ਕਰਨਾ ਹੈ ਕਰੋ, ਲੇਕਿਨ ਦੇਸ਼ ਦੇ ਵਿੱਚੋਂ ਅੱਤਵਾਦ ਹਰ ਹੀਲੇ ਵਸੀਲੇ ਦੇ ਨਾਲ ਖਤਮ ਹੋਣਾ ਚਾਹੀਦਾ ਹੈ। ਲੇਕਿਨ ਇੱਧਰੋਂ ਦੇਸ਼ ਦੇ ਸਾਬਕਾ ਲੈਫਟੀਨੈਂਟ ਜਨਰਲ ਦਾ ਇੱਕ ਵੱਡਾ ਹੁਕਮ ਆਇਆ ਹੈ, ਕਿਉਂਕਿ ਇੱਕ ਤਰ੍ਹਾਂ ਨਾਲ ਸੋਸ਼ਲ ਮੀਡੀਆ ਦੁਸ਼ਮਣ ਦੀ ਮਦਦ ਕਰ ਰਿਹਾ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਫੌਜ ਦਾ ਬੜਾ ਵੱਡਾ ਬੋਲਬਾਲਾ ਹੈ, ਇੱਧਰ ਉੱਧਰ ਜਾ ਰਹੀ ਹੈ, ਟੈਂਕ ਜਾ ਰਹੇ ਨੇ, ਗੱਡੀਆਂ ਜਾ ਰਹੀਆਂ ਨੇ, ਫੋਰਸ ਜਾ ਰਹੀ ਹੈ। ਉਸ ਨੂੰ ਲੈ ਕੇ ਇੱਕ ਤਾਕੀਦ ਕੀਤੀ ਗਈ ਹੈ ਪੰਜਾਬ, ਪੂਰੇ ਭਾਰਤ ਦੇ ਨੌਜਵਾਨਾਂ ਨੂੰ ਕਿ ਤੁਸੀਂ ਕਿਹੜੀਆਂ ਗੱਲਾਂ ਤੋਂ ਗੁਰੇਜ਼ ਕਰਨਾ ਹੈ। ਇਹ ਵੱਡਾ ਆਦੇਸ਼ ਦਿੱਤਾ ਗਿਆ ਹੈ। ਪ੍ਰਸਿੱਧ ਸਾਬਕਾ ਭਾਰਤੀ ਅਫਸਰ ਅਤੇ ਲੇਖਕ ਲੈਫਟੀਨੈਂਟ ਲੈਫਟੀਨੈਂਟ ਜਨਰਲ ਕੇਜੀਐਸ ਢਿੱਲੋਂ ਨੇ ਸਾਰੇ ਨਾਗਰਿਕਾਂ ਨੂੰ ਇੱਕ ਜਨਤਕ ਅਪੀਲ ਜਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਫੌਜੀ ਟੁਕੜੀਆਂ ਜਾਂ ਵਾਹਨਾਂ ਦੀਆਂ ਗਤੀਵਿਧੀਆਂ ਦੀਆਂ ਵੀਡੀਓ ਅਤੇ ਤਸਵੀਰਾਂ ਰਿਕਾਰਡ ਕਰਨ ਜਾਂ ਸਾਂਝ ਕਰਨ ਤੋਂ ਬਚਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਵਿਆਪਕ ਤੌਰ ਤੇ ਸਾਂਝੇ ਕੀਤੇ ਗਏ ਸੰਦੇਸ਼ ਵਿੱਚ ਲੈਫਟੀਨੈਂਟ ਜਨਰਲ ਢਿੱਲੋਂ ਨੇ ਕਿਹਾ, ਪਿਆਰੇ ਨਾਗਰਿਕੋ, ਜੇਕਰ ਤੁਸੀਂ ਆਪਣੇ ਕਸਬੇ, ਸ਼ਹਿਰ ਵਿੱਚੋਂ ਭਾਰਤੀ ਫੌਜ, ਹਵਾਈ ਸੈਨਾ, ਜਲ ਸੈਨਾ ਦੇ ਜਵਾਨਾਂ, ਵਾਹਨਾਂ ਦੀ ਕੋਈ ਗਤੀਵਿਧੀ ਦੇਖਦੇ ਹੋ ਤਾਂ ਕਿਰਪਾ ਕਰਕੇ ਕੋਈ ਵੀ ਵੀਡੀਓ ਜਾਂ ਰੀਲ ਨਾ ਬਣਾਓ, ਉਹਨਾਂ ਨੂੰ ਸੋਸ਼ਲ ਮੀਡੀਆ ਤੇ ਪੋਸਟ ਨਾ ਕਰੋ। ਤੁਸੀਂ ਅਣਜਾਣੇ ਵਿੱਚ ਦੁਸ਼ਮਣ ਦੀ ਮਦਦ ਕਰ ਸਕਦੇ ਹੋ। ਆਪਣੀਆਂ ਸੂਝਵਾਨ ਲਿਖਤਾਂ ਅਤੇ ਦੇਸ਼ ਭਗਤੀ ਦੀ ਸੇਵਾ ਲਈ ਜਾਣੇ ਜਾਂਦੇ ਲੈਫਟੀਨੈਂਟ ਜਨਰਲ ਢਿੱਲੋਂ ਨੇ ਜ਼ੋਰ ਦੇ ਕੇ ਕਿਹਾ ਕਿ ਰੱਖਿਆ ਨਾਲ ਸੰਬੰਧਿਤ ਸੰਦੇਸ਼ ਵਿਜ਼ੂਅਲ ਸਾਂਝੇ ਕਰਨਾ ਰਾਸ਼ਟਰੀ ਸੁਰੱਖਿਆ ਲਈ ਗੰਭੀਰ ਖਤਰਾ ਪੈਦਾ ਕਰ ਸਕਦੇ ਨੇ। ਉਹਨਾਂ ਕਿਹਾ ਕਿ ਕਸਬਿਆਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਵੱਖ-ਵੱਖ ਗਤੀਆਂ ਨੂੰ ਤਰਜੀਹ ਤਰਜੀਹ ਦਿੱਤੀ ਜਾ ਰਹੀ ਹੈ ਭਾਰਤ ਦੇ ਸੈਨਿਕਾਂ ਵੱਲੋਂ, ਚਾਹੇ ਉਹ ਹਵਾਈ ਹੋਣ, ਚਾਹੇ ਉਹ ਜਲ ਹੋਣ, ਚਾਹੇ ਉਹ ਗੱਡੀਆਂ ਹੋਣ, ਲੇਕਿਨ ਭਾਰਤ ਦੇ ਨਾਗਰਿਕਾਂ ਨੂੰ ਇਸ ਗੱਲ ਤੋਂ ਜਾਗਰਤ ਹੋਣਾ ਚਾਹੀਦਾ ਹੈ। ਜੇਕਰ ਅਸੀਂ ਰਿਕਾਰਡਿੰਗ ਕਰਕੇ ਉਹ ਰੀਲ ਸੋਸ਼ਲ ਮੀਡੀਆ ਤੇ ਪਾ ਦਿੰਦੇ ਹਾਂ ਤੇ ਇਸ ਦਾ ਫਾਇਦਾ ਹੋਵੇਗਾ ਪਾਕਿਸਤਾਨ ਨੂੰ। It means ਕਿ ਅਸੀਂ ਅੱਤਵਾਦ ਅਤੇ ਪਾਕਿਸਤਾਨ ਦੀ ਸਹਾਇਤਾ ਕਰ ਰਹੇ ਹਾਂ।
ਯਾਨੀ ਕਿ ਕਿਤੇ ਨਾ ਕਿਤੇ ਆਪਣੇ ਵੀਕ ਪੁਆਇੰਟ ਉਹਨਾਂ ਦੇ ਕੋਲ ਜੜੇ ਜਾਣੇ ਚਾਹੀਦੇ ਨੇ। ਅਸੀਂ ਦੁਸ਼ਮਣ ਦੀ ਮਦਦ ਕਰ ਰਹੇ ਹਾਂ ਜੇਕਰ ਅਸੀਂ ਕੋਈ ਅਜਿਹੀ ਜਿਹੜੀ ਪੋਸਟ ਹੈ ਸੋਸ਼ਲ ਮੀਡੀਆ ਤੇ ਪਾਉਂਦੇ ਹਾਂ। ਲੈਫਟੀਨੈਂਟ ਨੇ ਸਾਰੇ ਹੀ ਭਾਰਤ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਸਾਰੇ ਹੀ ਇਸ ਗੱਲ ਤੋਂ ਗੁਰੇਜ਼ ਕਰਨ, ਕੋਈ ਵੀ ਸੈਨਾ ਦੀ, ਆਰਮੀ, ਬੀਐਸਐਫ, ਸੀਆਰਪੀ ਦੀ ਗਤੀਵਿਧੀ ਨੂੰ ਜਿਹੜੀ ਹੈ ਮੋਬਾਈਲ ਦੇ ਵਿੱਚ ਰਿਕਾਰਡਿੰਗ ਕਰਕੇ ਉਸ ਨੂੰ ਸੋਸ਼ਲ ਮੀਡੀਆ ਤੇ ਨਾ ਦਿਖਾਇਆ ਜਾਵੇ। ਇਹ ਵੱਡੀ ਅਪੀਲ ਕੀਤੀ ਗਈ ਹੈ ਸਾਬਕਾ ਲੈਫਟੀਨੈਂਟ ਗਿੱਲ ਵੱਲੋਂ। ਧੰਨਵਾਦ।